ਮੈਨੂੰ ਬਹੁਤ ਸਦਮਾ ਹੋਇਆ ਕਿ ਮੈਂ ਦਿੱਲੀਓਂ ਆਇਆ ਆਪਣੇ ਘਰ, ਮੈਨੂੰ ਲੱਗਾ ਪਲਕਾਂ ਵਿਛਾ ਦੇਣਗੇ, ਕਿਉਂਕਿ ਮੇਰਾ ਕਿਸੇ ਵੀ ਗੱਲ ਵਿੱਚ ਕਸੂਰ ਨਹੀਂ ਹੈ ਬਿਲਕੁਲ।
ਕਿਤੇ ਇੰਨਾ ਕੁ ਮਨ 'ਚ ਖਿਆਲ ਇਹ ਨਹੀਂ ਆਇਆ ਕਿ ਮੈਂ ਭੱਜ ਜਾਵਾਂ, ਹੈ ਕਿ ਮੈਂ ਹੋਰ ਮੁਸੀਬਤ ਗਲੇ ਲੈ ਲਈ ਹੈ?
ਮੈਂ ਉਦਾਸ ਜ਼ਰੂਰ ਹੋ ਜਾਂਦਾ, ਮਾਯੂਸ ਹੋ ਜਾਂਦਾ, ਲੇਕਿਨ ਮੈਂ ਗਿਵ ਅਪ ਨਹੀਂ ਕਰਦਾ। ਹੋਏਗੀ ਤੁਸੀਂ ਮੇਰੇ ਲੋਕਾਂ ਨੇ ਦੱਸਿਆ, ਮੈਨੂੰ ਨਹੀਂ ਪਤਾ, ਮੈਂ ਤਾਂ ਐਸੀ ਗੱਲ ਹੀ ਨਹੀਂ ਕਰਦਾ ਜਿਹਦੇ ਨਾਲ ਕੋਈ ਸ਼ਾਂਤੀ ਭੰਗ ਹੋਵੇ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਤੁਸੀਂ bjp ਦੇ ਉਮੀਦਵਾਰ ਹੋ, ਇਸ ਲਈ ਤੁਹਾਨੂੰ ਇਹ ਝੱਲਣਾ ਪੈ ਰਿਹਾ ਹੈ?
ਜਾਂ ਲੋਕ ਦੱਸਦੇ ਆ ਕਿ ਕੈਂਡੀਡੇਟ ਬਹੁਤ ਸਾਰੇ ਆ, ਲੇਕਿਨ ਤੇਰੇ ਨਾਲ ਜ਼ਰਾ ਜ਼ਿਆਦਾ ਮੁਹੱਬਤ ਹੈ।
ਅਗਰ ਤੁਸੀਂ ਕਿਸੇ ਹੋਰ ਪਾਰਟੀ ਦੇ ਉਮੀਦਵਾਰ ਹੁੰਦੇ ਤਾਂ ਲੱਗਦਾ ਹੈ ਐਸਾ ਮਾਹੌਲ ਨਾ ਹੁੰਦਾ?
ਹਾਂਜੀ ਹਾਂਜੀ, ਕਾਸ਼।
ਕਿ 10 ਸਾਲ ਅਸੀਂ ਮੋਦੀ ਸਰਕਾਰ ਦੇ ਦੇਖੇ ਸੈਂਟਰ 'ਚ, ਪੰਜਾਬ ਦੇ ਲੋਕਾਂ ਨੇ ਪੈਰ ਨਹੀਂ ਲੱਗਣ ਦਿੱਤੇ bjp ਦੇ।
ਇਹ ਤਾਂ ਪੰਜਾਬ ਦੀ ਬਦਕਿਸਮਤੀ ਹੈ, ਸੀਟਾਂ ਦੀ ਕਿੱਥੋਂ ਕੀ ਲੈਣਾ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਇਹਨਾਂ ਦਾ ਦਿਲ ਜ਼ਰੂਰ ਟੋਟੇ-ਟੋਟੇ ਹੋਇਆ ਹੋਵੇਗਾ ਜਦੋਂ ਇਹਨਾਂ ਨੇ ਦੇਖਿਆ ਹੋਵੇਗਾ ਕਿ ਕਿਸਾਨਾਂ ਦੀ ਮੇਰੇ ਪ੍ਰਤੀ ਇੰਨੀ ਨਾਰਾਜ਼ਗੀ ਹੈ। ਇਹ ਕਹਿੰਦੇ ਨੇ ਠੰਡੀ ਠੰਡੀ ਆਉਂਦੀ ਹੈ ਹਵਾ, ਪਰ ਕਿਸਾਨ ਕਹਿੰਦੇ ਨੇ ਇਸ ਵਾਰ ਵੀ bjp ਦੇ ਲਈ ਤੱਤੀਆਂ ਹਵਾਵਾਂ ਨੇ। ਫਰੀਦਕੋਟ ਤੋਂ ਨੇ ਸਾਡੇ ਨਾਲ bjp ਦੇ ਉਮੀਦਵਾਰ hans raj hans ਜੀ, ਬਹੁਤ ਬਹੁਤ ਸਵਾਗਤ ਸਮਾਂ ਦੇਣ ਦੇ ਲਈ। ਤੇ ਕੀ ਕਹਿ ਰਹੀ ਹੈ ਫਰੀਦਕੋਟ ਦੀ ਹਵਾ?
ਹੁਣ ਬਹੁਤ ਠੰਡੀ ਵਗ ਰਹੀ ਹੈ, ਬਹੁਤ ਅੱਛਾ ਲੱਗ ਰਿਹਾ। ਤੁਸੀਂ ਵੀ ਆਪਣੀਆਂ ਅੱਖਾਂ ਨਾਲ ਵੇਖਿਆ ਕਿ ਕਿੰਨਾ ਲੋਕਾਂ 'ਚ ਪਿਆਰ ਹੈ, ਅਥਾਹ ਪਿਆਰ ਹੈ। ਦੇਖੋ, ਪਿੰਡ ਤੋਂ ਦੂਰ, ਪਿੰਡ ਦੇ ਵਿੱਚ ਵੀ ਡੇਰਿਆਂ 'ਤੇ ਜਦੋਂ ਜਾਈਦਾ, ਇੱਕ ਕੰਮਾਂ ਕਾਰਾਂ ਦੇ ਦਿਨ ਆ, ਆਹ ਦਿਨ ਕੋਈ ਬੰਦਾ ਫ੍ਰੀ ਨਹੀਂ ਹੁੰਦਾ ਜਦੋਂ ਕਣਕਾਂ ਪੱਕਦੀਆਂ ਨੇ, ਲੇਕਿਨ ਫਿਰ ਵੀ ਇੰਨਾ ਇਕੱਠ ਹੋ ਰਿਹਾ, ਸ਼ੁਕਰ ਹੈ ਮਾਲਕ ਦਾ।
ਅਸੀਂ ਵਿਰੋਧ ਦੀਆਂ ਵੀ ਬਹੁਤ ਤਸਵੀਰਾਂ ਦੇਖੀਆਂ। ਅਸੀਂ ਦੇਖ ਰਹੇ ਹਾਂ ਕਿ ਤੁਹਾਡੇ ਨਾਲ ਕਿੰਨੇ ਪੁਲਿਸ ਦੇ ਜਵਾਨ ਨੇ, ਦੰਗਾ ਰੋਕੂ ਦਸਤਾ ਤੁਹਾਡੇ ਨਾਲ ਚੱਲਦਾ ਹੈ। ਸੋ ਆਪਣੇ ਪੰਜਾਬ 'ਚ ਤੁਸੀਂ ਵਿਚਰ ਰਹੇ ਹੋ, ਤੁਹਾਨੂੰ ਤਕਲੀਫ ਤਾਂ ਪਹਿਲਾਂ ਬਹੁਤ ਹੋਈ ਹੋਊਗੀ।
ਮੈਨੂੰ ਬਹੁਤ ਸਦਮਾ ਹੋਇਆ ਕਿ ਮੈਂ ਦਿੱਲੀਓਂ ਆਇਆ ਆਪਣੇ ਘਰ, ਮੈਨੂੰ ਲੱਗਾ ਪਲਕਾਂ ਵਿਛਾ ਦੇਣਗੇ, ਕਿਉਂਕਿ ਮੇਰਾ ਕਿਸੇ ਵੀ ਗੱਲ ਵਿੱਚ ਕਸੂਰ ਨਹੀਂ ਹੈ ਬਿਲਕੁਲ। ਔਰ ਜੇ ਕੋਈ ਇਸ ਕਰਕੇ ਕਰੇ ਕਿ ਮੈਂ ਕੁਛ ਨਹੀਂ ਕੀਤਾ ਜਾਂ ਕੀਤਾ, ਤਾਂ ਉਹ ਅੱਛੀ ਤਰ੍ਹਾਂ ਮੈਨੂੰ ਸੁਜੈਸਟ ਕੀਤਾ ਜਾ ਸਕਦਾ ਕਿ you are related with centre government, ਆਹ ਪ੍ਰੋਬਲਮਸ ਨੇ, ਇਹਨਾਂ ਨੂੰ ਹੱਲ ਕਰਾਓ ਪਿਆਰ ਨਾਲ। ਲੇਕਿਨ ਮੈਨੂੰ ਤਕਲੀਫ ਉਦੋਂ ਹੋਈ ਕਿ ਇੰਨੇ ਚਾਅ ਨਾਲ ਮੈਂ ਆਇਆ ਔਰ ਜੋ ਮਤਲਬ ਸਲੂਕ ਕੀਤਾ ਗਿਆ, ਬਿਹੇਵ ਕੀਤਾ ਗਿਆ, ਉਹ ਮੈਂ ਤਾਂ ਇਹੀ ਕਹਿ ਸਕਦਾ ਭਲਾ ਹੋਵੇ, ਫਕੀਰ ਤਾਂ ਭਲਾ ਹੀ ਮੰਗ ਸਕਦੇ ਕਿ ਮੈਂ ਖੁਦ ਫਕੀਰ ਨਹੀਂ, ਫਕੀਰਾਂ ਦੇ ਜੋੜਿਆਂ 'ਚ ਬੈਠਦਾ ਰਿਹਾ। ਇਸ ਕਰਕੇ ਮੈਂ ਉਹਨਾਂ ਤੋਂ ਇਹ ਸਿੱਖਿਆ ਕਿ ਤੁਸੀਂ ਇਹ ਕਹੀ ਜਾਓ ਭਲਾ ਹੋਵੇ ਔਰ ਪਿਆਰ ਕਰਦੇ ਰਹੋ।
ਕਿਤੇ ਇੰਨਾ ਕੁ ਮਨ 'ਚ ਖਿਆਲ ਇਹ ਨਹੀਂ ਆਇਆ ਕਿ ਮੈਂ ਭੱਜ ਜਾਵਾਂ, ਹੈ ਕਿ ਮੈਂ ਹੋਰ ਮੁਸੀਬਤ ਗਲੇ ਲੈ ਲਈ ਹੈ?
ਮੈਂ ਜਦੋਂ ਮਨ ਕਰ ਲੈਂਦਾ ਨਾ, ਮੈਂ ਬਹੁਤ ਜ਼ਿੱਦੀ ਹਾਂ ਵੈਸੇ, ਮੇਰੀ ਬੋਲੀ ਸੌਫਟ ਹੈ। ਇੱਕ ਤਾਂ ਮੈਨੂੰ ਖੌਫ ਨਹੀਂ ਆਉਂਦਾ, ਡਰ ਨਹੀਂ ਆਉਂਦਾ ਕਿਸੇ ਜਗ੍ਹਾ ਤੋਂ ਵੀ, ਭਾਵੇਂ ਮੈਨੂੰ ਬਾਰਡਰ 'ਤੇ ਭੇਜ ਦਿਓ, ਮੈਂ ਜਾਂਦਾ ਵੀ ਰਿਹਾ। ਔਰ ਪੰਜਾਬ ਦੀ ਬਹੁਤ ਜਦੋਂ ਗਰਮ ਹਵਾਵਾਂ ਸੀ ਇੱਥੇ, ਉਦੋਂ ਵੀ ਮੈਂ ਇੱਥੇ ਰਿਹਾ। ਮੈਂ ਉਦਾਸ ਜ਼ਰੂਰ ਹੋ ਜਾਂਦਾ, ਮਾਯੂਸ ਹੋ ਜਾਂਦਾ, ਲੇਕਿਨ ਮੈਂ ਗਿਵ ਅਪ ਨਹੀਂ ਕਰਦਾ, ਕਿਉਂਕਿ ਮੁਹੱਬਤ 'ਚ ਇੰਨੀ ਪਾਵਰ ਆ, ਸੂਰਜ ਵਿੱਚ ਇੰਨੀ ਰੋਸ਼ਨੀ ਆ, ਨੂਰ ਵਿੱਚ ਇੰਨਾ ਆਪਣਾ ਉਹ ਨਜ਼ਾਰਾ ਆ, ਉਹ ਮੈਨੂੰ ਗਿਵ ਅਪ ਨਹੀਂ ਕਰਨ ਦਿੰਦਾ, ਭੱਜਣ ਵੀ ਨਹੀਂ ਦਿੰਦਾ।
ਤੁਸੀਂ ਕਿਹਾ ਤੁਸੀਂ ਜ਼ਿੱਦੀ ਹੋ, ਪਰ ਇੱਕ ਸਹਿਜ ਤਰੀਕੇ ਨਾਲ ਬੋਲਦੇ ਹੋ, ਤੇ ਉਧਰ ਕਿਸਾਨ ਵੀ ਤੁਹਾਨੂੰ
ਜ਼ਿੱਦੀ ਇਨ ਦਾ ਸੈਂਸ ਕਿ ਇੱਕ ਵਾਰੀ ਤਹੱਈਆ ਕਰ ਲਿਆ ਕਿ ਆਹ ਮੈਂ ਮਿਸ਼ਨ, ਆਹ ਮੈਂ ਟਾਰਗੇਟ ਤੈਅ ਕਰਨਾ, ਉਹ ਡਿਟਰਮੀਨੇਸ਼ਨ ਨੂੰ ਮੈਂ ਜ਼ਿੱਦੀ ਕਿਹਾ ਆ, ਕਮਿਟਮੈਂਟ ਨੂੰ ਜ਼ਿੱਦੀ ਕਿਹਾ।
ਹੂੰ ਹੂੰ ਪੰਜਾਬੀਆਂ ਦਾ ਸੁਭਾਅ ਬੇਸਿਕਲੀ ਇੰਝ ਹੀ ਹੁੰਦਾ ਹੈ ਕਿ ਜਿਹੜੀ ਮੰਗ ਉਹਨਾਂ ਨੇ ਮਨਵਾਣੀ ਹੈ, ਜੋ ਉਹਨਾਂ ਨੇ ਇੱਕ ਵਾਰੀ ਠਾਣ ਲਿਆ, ਤੇ ਤੁਸੀਂ ਕਿਸਾਨਾਂ ਦਾ ਵੀ ਉਸ ਤਰ੍ਹਾਂ ਦਾ ਦੇਖ ਰਹੇ ਹੋ ਮਾਹੌਲ?
ਹਾਂ ਹਾਂਜੀ, ਮੈਂ ਆਪਣੇ ਫੀਲਡ ਦੀ ਗੱਲ ਕਰਦਾ ਕਿ ਜਿੱਦਾਂ ਗਾਣੇ ਦੇ ਵਿੱਚ, ਸੰਗੀਤ ਵਿੱਚ ਜੋ ਮੇਰਾ ਟਾਰਗੇਟ ਸੀ, ਉਸ ਤੋਂ ਪਹਿਲਾਂ ਗਾਣਾ ਸਿੱਖਣਾ ਸੀ ਸੰਗੀਤ, ਉਸ ਮਾਮਲੇ 'ਚ ਮੈਂ ਜ਼ਿੱਦੀ ਹਾਂ।
ਹੂੰ
ਮੈਂ ਜਿੰਨੀ ਦੇਰ ਰਾਗ ਜਿਹੜਾ ਮੈਨੂੰ ਮੇਰੇ ਉਸਤਾਦ ਜੀ ਸਬਕ ਦਿੰਦੇ ਯਾਦ ਨਹੀਂ ਸੀ ਹੁੰਦਾ, ਮੈਂ ਨਾ ਰੋਟੀ ਖਾਂਦਾ ਸਾਂ, ਨਾ ਮੈਂ ਇਹਨੂੰ ਸੌਣ ਦਿੰਦਾ ਸੀ। ਇਹ ਕਹਿੰਦੇ ਸੀ ਮੈਂ ਸੌਣਾ, ਮੈਂ ਕਿਹਾ ਨੋ, ਤਾਨ ਯਾਦ ਕਰ, ਇਹ ਸੁਰ ਯਾਦ ਕਰ, ਸਬਕ ਯਾਦ ਕਰ, ਫਿਰ ਸੌਣ ਦੇਵਾਂਗਾ। ਇਹ ਕਹਿੰਦੇ ਸੀ ਖਾਣਾ ਖਵਾਓ, ਮੈਂ ਕਿਹਾ ਪਹਿਲਾਂ ਤਾਨ ਯਾਦ ਕਰ, ਫਿਰ ਖਾਣਾ ਖਵਾਵਾਂਗੇ। ਇਸ ਸੈਂਸ ਵਿੱਚ ਮੈਂ ਜ਼ਿੱਦੀ ਹਾਂ, ਅਦਰਵਾਈਜ਼ ਮੈਂ ਜ਼ਿੱਦੀ ਨਹੀਂ, I am very flexible.
ਜਦੋਂ ਕਿਸਾਨਾਂ ਦਾ ਪਹਿਲਾ ਅੰਦੋਲਨ ਸੀ, ਉਦੋਂ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਤੁਸੀਂ ਕਿਹਾ ਸੀ ਕਿ ਮੈਂ ਕੋਸ਼ਿਸ਼ ਕਰ ਰਿਹਾ ਕਿ ਮੋਦੀ ਸਰਕਾਰ ਨੂੰ ਮਨਾਇਆ ਜਾ ਸਕੇ, ਪਰ ਫਿਰ ਵੀ ਮੋਦੀ ਸਰਕਾਰ ਵੱਲੋਂ ਮਾਫੀ ਮੰਗੀ ਗਈ, ਤਿੰਨ ਕਾਲੇ ਕਾਨੂੰਨ ਜਿਸ ਨੂੰ ਕਿਸਾਨਾਂ ਨੇ ਕਿਹਾ ਉਹ ਵਾਪਸ ਲਏ ਗਏ, ਪਰ ਫਿਰ ਵੀ ਕਿਸਾਨਾਂ ਦੀਆਂ ਮੰਗਾਂ ਅਜੇ ਉਹੀ ਵਾਲੀਆਂ ਪੈਂਡਿੰਗ ਨੇ।
ਹਾਂਜੀ,
ਕਿਸਾਨ ਸ਼ੰਭੂ ਬਾਰਡਰ ਤੇ ਨੇ, ਕਿਸਾਨ ਖਨੌਰੀ ਬਾਰਡਰ ਤੇ ਨੇ। ਸੋ ਵਿਸ਼ਵਾਸ ਤੁਹਾਡੇ ਤੇ ਕਿਉਂ ਨਹੀਂ ਅਜੇ ਤੱਕ ਹੋ ਪਾਇਆ, ਬਣ ਪਾਇਆ ਕਿਸਾਨਾਂ ਦਾ?
ਇਹ ਕੁਝ ਲੋਕ ਸਿਰਫ ਗੱਲਾਂ ਕਰਦੇ ਹੁੰਦੇ, ਕੋਸ਼ਿਸ਼ ਨਹੀਂ ਕਰਦੇ।
ਹੂੰ
ਔਨ ਰਿਕਾਰਡ ਹੈ ਕਿ ਜਦੋਂ ਮੈਂ ਟੈਲੀਵਿਜ਼ਨ 'ਚ ਇਹ ਗੱਲ ਸੁਣੀ ਕਿ ਸਿਰਫ ਆਫੀਸਰ ਸਾਹਿਬਾਨ, ਜਿੱਦਾਂ ਲਾਈਕ IAS, IPS, ਇਹ ਸਭ ਲੋਕ, ਬਿਊਰੋਕਰੇਟ ਸੀ ਜਿਹੜੀ ਸੀ ਡੀਲ ਕਰਦੀ ਸੀ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਉਹੀ ਸੀ। ਇਹਨਾਂ ਨੇ ਕਿਹਾ ਕੋਈ ਮੰਤਰੀ ਵਗੈਰਾ ਆਵੇ ਇਹਨਾਂ ਰਿਲੇਟਡ ਇਸ ਡਿਪਾਰਟਮੈਂਟ ਦਾ। ਫਿਰ ਮੈਂ ਇਹਨਾਂ ਸਾਰਿਆਂ ਨੂੰ ਪਤਾ, ਮੈਂ ਤੋਮਰ ਸਾਹਿਬ ਕੋਲ ਗਿਆ ਸੀ, ਮਾਨਨੀय ਤੋਮਰ ਸਾਹਿਬ ਐਗਰੀਕਲਚਰ ਮਿਨਿਸਟਰ ਸਨ ਉਦੋਂ, ਉਹਨਾਂ ਦੇ ਘਰ ਗਿਆ, ਉਹਨਾਂ ਨੂੰ ਬੇਨਤੀ ਕੀਤੀ। ਫਿਰ ਮੈਂ ਮੇਰੇ ਲਈ ਬਹੁਤ ਹੀ ਸਤਿਕਾਰਯੋਗ ਰਾਜੇਵਾਲ ਸਾਹਿਬ ਜਿਹੜੇ, ਉਹਨਾਂ ਨਾਲ ਗੱਲ ਕਰਾਈ ਸੀ ਫੋਨ 'ਤੇ। ਇਹ ਪਹਿਲੀ ਐਫਰਟ।
ਫਿਰ ਮੈਂ ਕੋਸ਼ਿਸ਼ ਕੀਤੀ ਕਿ ਆਪਸ ਵਿੱਚ ਬਹਿ ਜਾਣ। ਉਦੋਂ ਅਜੇ ਮਿਡਲ 'ਚ ਵੀ ਨਹੀਂ ਸੀ ਗਿਆ ਅੰਦੋਲਨ, ਕੁਛ ਅਰਸਾ ਹੀ ਹੋਇਆ ਸੀ। ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਆਓ ਮੈਂ ਲੈ ਕੇ ਚੱਲਦਾ। ਫਿਰ ਪ੍ਰਧਾਨ ਮੰਤਰੀ ਜੀ ਤੋਂ ਅਪੁਆਇੰਟਮੈਂਟ ਵੀ ਲੈ ਲਈ। ਫਿਰ ਇਹਨਾਂ ਨੇ ਕੋਈ ਐਸੀ, I don't know ਕੀ ਮਜਬੂਰੀ ਸੀ ਇਹਨਾਂ ਨੇ, ਫਿਰ ਉਸ ਸਵੇਰ ਅਰਲੀ ਮਾਰਨਿੰਗ ਮੋਬਾਈਲ ਆਫ ਹੋ ਗਿਆ ਤੇ ਫਿਰ ਉਹ ਮੁਲਾਕਾਤ ਨਹੀਂ ਹੋ ਪਾਈ। ਸੋ ਮੈਂ ਬਹੁਤ ਸਾਰੀਆਂ ਐਫਰਟਸ ਕੀਤੀਆਂ। ਦੂਜੀ ਐਫਰਟਸ ਜਿਹੜੀ ਸਾਡੇ ਸੁਭਾਅ 'ਚ ਹੀ ਆ ਪੰਜਾਬੀਆਂ, ਲੰਗਰ ਲਾਉਣਾ, ਸਾਡੇ ਸਤਿਗੁਰਾਂ ਨੇ ਇਹੀ ਸਿਖਾਇਆ ਨਾ ਸਾਨੂੰ, ਸੰਗਤ ਤੇ ਪੰਗਤ ਦੀ ਗੱਲ। ਤੇ ਮੈਂ ਰੋਜ਼ ਟਿੱਕਰੀ ਬਾਰਡਰ ਤੇ ਲੰਗਰ ਬਣਾ ਕੇ ਵੀ, ਕੱਚਾ ਵੀ ਲੰਗਰ ਭੇਜਦਾ ਸੀ। ਲੇਕਿਨ ਮੈਂ ਆਪਣੇ ਜਿਹੜੇ ਜਿੱਦਾਂ ਉੱਥੇ ਦਿੱਲੀ 'ਚ ਅਸੀਂ ਕਾਰਿਆਕਰਤਾ ਕਹਿੰਦੇ ਹਾਂ, ਉਹਨੂੰ ਮੈਂ ਕਹਿੰਦਾ ਸੀ ਇਹ ਲੰਗਰ ਬੇਸ਼ੱਕ ਮੇਰੇ ਘਰ ਬਣਿਆ ਜਾਂ ਮੈਂ ਘਰੋਂ ਪੈਕ ਕਰਕੇ ਭੇਜ ਰਿਹਾ, ਜਿੰਨਾ ਵੀ ਸਰਦਾ, ਮੇਰਾ ਨਾਂ ਨਾ ਲਿਓ, ਨਹੀਂ ਤਾਂ ਉਹਨਾਂ ਨੇ ਖਾਣਾ ਵੀ ਨਹੀਂ, ਸਿੱਟ ਦੇਣਗੇ, ਗਾਲਾਂ ਕੱਢ। ਤੇ ਐਂਡ 'ਤੇ ਜਦੋਂ ਆਉਣ ਲੱਗਿਆ ਨਾ ਵਾਪਸ, ਪੈਕਅਪ ਹੋ ਗਿਆ ਸੀ ਤੇ ਫਿਰ ਅੱਛੇ ਮੂਡ 'ਚ ਸੀ। ਫਿਰ ਉਹਨਾਂ ਨੇ ਦੱਸਿਆ ਕਿ ਜੀ ਇਹ ਇੰਨੇ ਮਹੀਨੇ ਜਿਹੜਾ ਸੇਵਾ ਕਰਦਾ ਰਿਹਾ, ਇਹ ਉਹੀ ਬੰਦਾ ਹੈ ਜਿਹੜਾ ਤੁਹਾਡੇ ਸਭ ਤੋਂ ਜ਼ਿਆਦਾ ਗੁੱਸੇ ਦਾ ਸ਼ਿਕਾਰ ਹੋ ਰਿਹਾ ਸੀ। ਤੇ ਮੈਂ ਸੋਚਿਆ ਸ਼ਾਇਦ ਉਦੋਂ ਤੋਂ ਲੈ ਕੇ ਹੁਣ ਤੱਕ ਮੇਰੇ ਬਾਰੇ ਇੰਨੀਆਂ ਐਫਰਟਸ ਕੀਤੀਆਂ, ਰਾਏ ਬਦਲ ਗਈ ਹੋਏਗੀ। ਪਰ ਮੈਂ ਜਦੋਂ ਪੰਜਾਬ ਆਇਆ ਤੇ ਮੇਰੇ ਲਈ ਤਾਂ ਬਹੁਤ ਸਖਤੀ ਵਰਤੀ ਗਈ। I don't know why, what's the reason behind that.
ਇਹ ਤੁਹਾਡੇ ਲਈ ਸਖਤੀ ਹੈ, bjp ਲਈ ਸਖਤੀ ਹੈ?
bjp ਲਈ ਸਖਤੀ ਵੀ ਹੋਏਗੀ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਤੁਸੀਂ bjp ਦੇ ਉਮੀਦਵਾਰ ਹੋ, ਇਸ ਲਈ ਤੁਹਾਨੂੰ ਇਹ ਝੱਲਣਾ ਪੈ ਰਿਹਾ ਹੈ?
ਤੁਸੀਂ ਮੈਨੂੰ ਲੋਕਾਂ ਨੇ ਦੱਸਿਆ, ਮੈਨੂੰ ਨਹੀਂ ਪਤਾ। ਮੈਂ ਤਾਂ ਐਸੀ ਗੱਲ ਹੀ ਨਹੀਂ ਕਰਦਾ ਜਿਹਦੇ ਨਾਲ ਕੋਈ ਸ਼ਾਂਤੀ ਭੰਗ ਹੋਵੇ। ਜਾਂ ਲੋਕ ਦੱਸਦੇ ਆ ਕਿ ਕੈਂਡੀਡੇਟ ਬਹੁਤ ਸਾਰੇ ਆ, ਲੇਕਿਨ ਤੇਰੇ ਨਾਲ ਜ਼ਰਾ ਜ਼ਿਆਦਾ ਮੁਹੱਬਤ ਕਰਦੇ ਆ।
ਮੈਂ ਉਹੀ ਕਹਿ ਰਹੀ, 13 ਉਮੀਦਵਾਰ ਨੇ ਪੰਜਾਬ 'ਚ, ਪਰ ਅਸੀਂ ਤਕਰੀਬਨ ਹਰ ਰੋਜ਼ ਤੁਹਾਡੀ ਤਸਵੀਰ ਦੇਖਦੇ ਹਾਂ ਕਿ ਕਿਸਾਨਾਂ ਨੇ ਤੁਹਾਨੂੰ ਰੋਕ ਲਿਆ, ਫਿਰ ਤੁਸੀਂ ਕਿਸਾਨਾਂ ਨਾਲ ਗੱਲਬਾਤ ਦੀ ਕੋਸ਼ਿਸ਼ ਵੀ ਕਰਦੇ ਹੋ ਫਿਰ।
ਮੈਂ ਦੋ ਤਿੰਨ ਵਾਰੀ, ਦੇਖੋ, ਫੋਰਸਿਸ ਰੋਕਦੀਆਂ ਸੀ।
ਹੂੰ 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 ਹੂੰ
ਸਾਡੇ ਘਰ ਦੇ ਕੇ ਬਾਅਦ ਚ ਰੋਣ ਲੱਗ ਪਏ ਮੇਰੇ ਬੱਚੇ, ਤੁਸੀਂ ਐਡਾ ਰਿਸਕ ਲੈ ਕੇ।
ਹੂੰ
ਮੈਂ ਰਿਸਕ ਕਾਹਦਾ ਬੇਟੇ, ਮੇਰੇ ਭਾਈ ਆ, ਵੱਡੇ ਆ, ਕੋਈ ਛੋਟਾ ਆ।
ਹਾਂ ਮੈਂ ਹੂੰ ਹੂੰ ਹੂੰ
ਮੈਂ ਬੇਟਾ ਖੇਤਾਂ 'ਚ ਹੀ ਪਲਿਆ, ਮੈਂ ਖੇਤ ਮਜ਼ਦੂਰ ਦਾ ਬੇਟਾ ਆ, ਸਾਡਾ ਬੜਾ ਗਹਿਰਾ ਰਿਸ਼ਤਾ ਆ।
ਹੂੰ ਹੂੰ
ਮੈਨੂੰ ਉਹਨਾਂ ਨੇ ਕਹਿੰਦੇ ਨਾ, ਜੇ ਭਾਈਆਂ ਹੱਥੋਂ ਮੈਂ ਮਰਾਂ, ਖੁੱਲ ਜਾਣ ਬਹਿਸ਼ਤਾਂ ਦੇ ਰਾਹ। ਅੱਵਲ ਤਾਂ ਐਸੀ ਨੌਬਤ ਨਹੀਂ ਆਏਗੀ, ਪਰ ਐਸੀ ਕਿਹੜੀ ਗੱਲ ਹੈ।
ਬੱਚੇ ਤੁਹਾਡੇ ਕਹਿੰਦੇ ਨੇ, ਨਾਰਾਜ਼ ਹੋਏ ਤੁਹਾਡੇ ਤੋਂ ਕਿ ਇਹ ਕੀ ਤੁਸੀਂ ਹੂੰ
ਉਹ ਕਹਿੰਦੇ ਸੀ ਤੁਸੀਂ ਜਦ ਬਾਕੀ ਨਹੀਂ ਕੋਈ ਇੱਦਾਂ ਕਰਦਾ ਤੇ ਤੁਸੀਂ ਕਿਉਂ ਇੰਨੇ ਇਮੋਸ਼ਨਲ ਹੋ ਜਾਂਦੇ ਆ?
ਹੂੰ
ਪਹਿਲਾਂ ਕਿਹੜੀ ਕਿਸੇ ਨੇ ਕਦਰ ਪਾਈ ਹੈ?
ਹੂੰ
ਹੁਣ ਉਹ ਸਵਾਲਾਂ ਦੇ ਜਵਾਬ ਦਾ ਹੁੰਦਾ, ਜਿੱਦਾਂ ਹੁਣ ਤੁਸੀਂ ਸਵਾਲ ਕਰ ਰਹੇ, ਮੈਂ ਜਵਾਬ ਦੇ ਰਿਹਾ।
ਹੂੰ
ਤੇ ਤੁਸੀਂ ਸਵਾਲ ਕਰੋ ਤੇ ਮੈਂ ਜੇ ਜਵਾਬ ਸ਼ੁਰੂ ਵੀ ਨਾ ਕੀਤਾ ਹੋਵੇ, ਤੁਸੀਂ ਕਹੋ 40 ਬੰਦੇ ਕਹਿਣ ਇਹ ਨਹੀਂ ਠੀਕ, ਇਹ ਨਹੀਂ ਠੀਕ, ਫਿਰ ਝਿੜਕੇ ਵੀ ਮਾਰਨ, ਉਹ ਸ਼ੋਰ ਫਿਰ ਬਣ ਜਾਂਦਾ, ਨਾ ਸਵਾਲ ਦਾ ਮਜ਼ਾ ਨਾ ਜਵਾਬ ਦਾ ਮਜ਼ਾ।
ਹੂੰ ਹੂੰ
ਫਿਰ ਐਸਾ ਐਗਜ਼ਾਮੀਨਰ ਮੈਨੂੰ ਮਿਲੇ ਕਿ ਜਿਹੜਾ ਸਵਾਲ ਵੀ ਆਪੇ ਤੇ ਜਵਾਬ ਵੀ ਆਪੇ ਕਰੀ ਜਾਵੇ, ਤੇ ਮੈਂ ਦੱਸੋ ਕਿੱਥੇ ਫਾਇਦਾ ਕੀ ਹੋਇਆ ਮੇਰੇ ਜਾਣ ਦਾ?
ਹੂੰ ਹੂੰ ਤੁਹਾਡੇ ਇੱਥੇ ਮੈਂ ਬਹੁਤ ਸਾਰੇ ਸਾਥੀਆਂ ਦਾ ਭਾਸ਼ਣ ਵੀ ਸੁਣ ਰਹੀ ਸੀ, ਉਹ ਇਹ ਕਹਿ ਰਹੇ ਸੀ ਕਿ ਉਹ ਕਿਸਾਨ ਨਹੀਂ ਨੇ। ਕੀ ਤੁਹਾਨੂੰ ਵੀ ਲੱਗਦਾ ਹੈ ਕਿ ਉਹ ਕਿਸਾਨ ਨਹੀਂ ਨੇ ਜਿਹੜਾ ਵਿਰੋਧ ਕਰ ਰਹੇ ਨੇ?
ਆ ਦੇਖੋ, ਕਿਸਾਨਾਂ ਦੇ ਘਰ ਬੈਠੇ ਆ, ਪਰਸੋਂ ਚੌਥ ਵਿਰਕਾਂ ਦੇ ਸੀ, ਉਸ ਤੋਂ ਬਾਅਦ ਬਰਾੜਾਂ ਦੇ ਸੀਗੇ। ਉਹ ਜਥੇਬੰਦੀਆਂ ਨੇ, ਕਿਸਾਨ ਤਾਂ ਬਹੁਤ ਬਿਜ਼ੀ ਨੇ ਔਰ ਪਿਆਰੇ ਪਿਆਰ ਕਰਦੇ ਬਹੁਤ ਜ਼ਿਆਦਾ। ਤੁਸੀਂ ਦੇਖਿਆ ਹੀ ਆ, ਪ੍ਰਸ਼ਾਦੇ ਵੀ ਬਣੇ ਹੋਏ ਆ ਸਾਰਿਆਂ ਨੂੰ, ਲੰਗਰ ਵੀ ਛਕਿਆ।
ਪਰ ਜਿਹੜੇ ਛੋਟੇ ਕਿਸਾਨ ਅਸੀਂ ਬਿਲਕੁਲ, ਜਿਹੜੇ ਛੋਟੇ ਕਿਸਾਨ ਨੇ, ਜਿਹੜੇ ਅਸੀਂ ਦੇਖਦੇ ਹਾਂ ਸ਼ੰਭੂ ਬਾਰਡਰ, ਟਿਕਰੀ ਬਾਰਡਰ ਅਸੀਂ ਖੁਦ ਕਵਰ ਕਰਦੇ ਹਾਂ, ਤੋ ਖਨੌਰੀ ਬਾਰਡਰ ਤੇ ਉਹ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਜੋ ਅਜੇ ਤੱਕ ਪੂਰੀਆਂ ਨਹੀਂ ਹੋਈਆਂ।
ਨਹੀਂ, ਦੱਸਿਆ ਜਾਂਦਾ ਆ ਕਿ ਤੁਹਾਡੀਆਂ ਜ਼ਮੀਨਾਂ ਤੇ ਹੋਂਦ ਖਤਰੇ 'ਚ ਹੈ।
ਹੂੰ ਹੂੰ
ਨਾ ਜ਼ਮੀਨ ਖਤਰੇ 'ਚ ਹੈ, ਨਾ ਹੋਂਦ ਖਤਰੇ 'ਚ ਹੈ, ਕਿਉਂਕਿ ਹਰ ਮਹੀਨੇ ਤੋਂ ਪੈਸੇ ਭੇਜਦੇ ਖਾਤੇ 'ਚ ਕਿਸਾਨਾਂ ਦੇ।
ਪਰ ਜੇ ਪੈਸੇ ਭੇਜਦੇ ਆਂਦੇ ਹੋਣ ਕਿਸਾਨ, ਫਿਰ ਕਿਸਾਨ ਇਸ ਤਰ੍ਹਾਂ ਫਿਰ ਵਿਰੋਧ ਕਿਉਂ ਕਰਨ?
ਉਹ ਜਥੇਬੰਦੀਆਂ
ਕਿਉਂਕਿ ਸਭ ਤੋਂ ਜ਼ਿਆਦਾ ਗੁੱਸਾ ਸੀ ਪੰਜਾਬ ਦੇ ਕਿਸਾਨਾਂ ਦਾ ਗੁੱਸਾ ਇੰਨੇ ਸਾਲਾਂ ਤੋਂ ਅਸੀਂ ਕਵਰੇਜ ਕਰ ਰਹੇ ਹਾਂ bjp ਦੇ ਨਾਲ ਹੈ।
ਨਹੀਂ, ਪਰ ਉਹ ਫਿਰ ਲੀਡਰ ਕੀ, ਨਹੀਂ ਜੇ ਇਹ ਨਾ ਕਰਨਗੇ ਤੇ ਲੀਡਰ ਫਿਰ ਕੀ ਕਰਨਗੇ? ਜਾਂ ਤਾਂ ਫਿਰ ਜੋ ਉਹਨਾਂ ਦਾ ਕੰਮ ਹੈ ਨਾ ਇਹ।
ਛੋਟੇ ਕਿਸਾਨ ਜਿਹੜੇ ਉੱਥੇ ਬੈਠੇ ਨੇ, ਤੁਸੀਂ ਉੱਥੇ ਜਾ ਕੇ ਕਦੇ ਕਿਸਾਨਾਂ ਨੂੰ ਖਨੌਰੀ ਬਾਰਡਰ ਤੇ ਜਾਂ ਸ਼ੰਭੂ ਬਾਰਡਰ ਤੇ, ਤੁਹਾਨੂੰ ਲੱਗਦਾ ਹੈ ਕਿ ਇਹਨਾਂ ਕਿਸਾਨਾਂ ਦਾ ਪ੍ਰਭਾਵ ਪਵੇਗਾ bjp ਤੇ ਪੰਜਾਬ 'ਚ?
ਨਹੀਂ, ਉਹਨਾਂ ਨੇ ਕਾਨੂੰਨ ਵਾਪਸ ਲੈ ਲਏ ਸੀ, ਬਾਕੀ ਮਸਲੇ ਵੀ ਹੱਲ ਕਰਨਗੇ।
ਕਹਿੰਦੇ ਐਮਐਸਪੀ ਵਾਲੀ ਜਿਹੜੀ ਗੱਲ ਕਹੀ ਸੀ,
Is a very ਪ੍ਰਾਈਮ ਮਿਨਿਸਟਰ ਸਾਹਿਬ ਬਹੁਤ ਪੋਜ਼ਿਟਿਵ ਨੇ, ਉਹ ਇੱਥੇ ਰਹੇ ਪੰਜਾਬ 'ਚ, ਬੜਾ ਹਮਦਰਦੀ ਹੈ ਉਹਨਾਂ ਦੀ।
ਕਹਿੰਦੇ ਹੁਣ ਵੀ ਹਰਿਆਣਾ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਬਹੁਤ ਜ਼ਿਆਦਤੀ ਕੀਤੀ, ਇੱਥੇ ਪੰਜਾਬ ਦੇ ਕਿਸਾਨਾਂ ਨੂੰ ਨੁਕਸਾਨ ਪਹੁੰਚਾਇਆ, ਕੋਈ ਪਰਚੇ ਦਰਜ ਨਹੀਂ ਹੋਏ, ਕੈਸਾ ਸਲੂਕ ਹਰਿਆਣਾ ਦੀ ਸਰਕਾਰ ਨੇ ਕੀਤਾ ਪੰਜਾਬ ਦੇ ਨਾਲ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਨਹੀਂ ਹੋਈ, ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਹੋ ਰਿਹਾ, ਪਰਚੇ ਹੋਏ ਨੇ ਦਰਜ, ਉਹ ਨਹੀਂ ਵਾਪਸ ਲਏ ਜਾ ਰਹੇ, ਤਮਾਮ ਮੁੱਦੇ ਨੇ। ਹੁਣ ਵੀ ਕਿਸਾਨ ਰੇਲਵੇ ਦੀਆਂ ਪਟੜੀਆਂ ਤੇ ਬੈਠੇ ਨੇ।
ਹਾਂ, ਜਿੱਥੇ ਜ਼ਿਆਦਤੀ ਹੋਈ ਉਹ ਤਾਂ ਗਲਤ ਹੈ, ਜਾਂ ਕੋਈ ਜੇ ਕੋਈ ਐਸੀ ਜ਼ਿਆਦਤੀ ਹੋਈ ਆ ਤਾਂ ਉਹ ਤਾਂ ਗਲਤ ਹੀ ਹੈ।
ਹੂੰ ਹੂੰ
ਮੈਂ ਤਾਂ ਨਹੀਂ ਉਹਨੂੰ ਕਹਾਂਗਾ ਕਿ ਬਹੁਤ ਅੱਛਾ ਹੋਇਆ।
ਹੂੰ
ਜ਼ਿਆਦਤੀ ਇੱਧਰੋਂ ਹੋਵੇ ਜਾਂ ਉੱਧਰੋਂ ਹੋਵੇ, ਦੋਨੇ ਤਰ੍ਹਾਂ ਗਲਤ ਹੈ।
ਹੂੰ
ਆਪਾਂ ਸ਼ਬਦ ਵਧੀਆ ਵਰਤੀਏ, ਉਹ ਨਰਮੀ ਵਰਤਣ, ਉੱਥੇ ਗਰਾਊਂਡਾਂ ਬਹੁਤ ਹੈ, ਉੱਥੇ ਆਪਣਾ ਕਰ ਸਕਦੇ ਨੇ ਐਸਾ ਪਿਆਰ ਨਾਲ।
ਹੂੰ ਅਗਰ ਤੁਸੀਂ ਕਿਸੇ ਹੋਰ ਪਾਰਟੀ ਦੇ ਉਮੀਦਵਾਰ ਹੁੰਦੇ ਤਾਂ ਲੱਗਦਾ ਹੈ ਐਸਾ ਮਾਹੌਲ ਨਾ ਹੁੰਦਾ?
ਹਾਂਜੀ ਹਾਂਜੀ, ਕਾਸ਼। ਮੈਂ ਉਸ ਪਾਰਟੀ ਦਾ ਮੈਂਬਰ ਹਾਂ ਜਿਹੜੀ ਪਾਰਟੀ ਜਿੰਨਾ ਭਲਾ ਕਰਦੀ ਆ। ਅੱਜ ਤੁਸੀਂ ਤਾਂ ਮੇਰਾ ਖਿਆਲ ਅੱਜ ਤੋਂ 25-30 ਸਾਲ ਪਹਿਲਾਂ ਦੇਖਿਆ ਨਹੀਂ ਹੋਏਗਾ, 10-20 ਸਾਲ ਪਹਿਲਾਂ ਇਹ ਸੜਕਾਂ ਇੰਨੀਆਂ ਖਸਤਾ ਹਾਲ ਹੁੰਦੀਆਂ ਸੀ ਕਿ ਗੱਡੀ ਚੱਲ ਹੀ ਨਹੀਂ ਸੀ ਸਕਦੀ ਹੁੰਦੀ। ਹੁਣ ਦੇਖੋ ਇੰਟਰਨੈਸ਼ਨਲ ਲੈਵਲ ਦੇ ਮੋਟਰਵੇ ਕਿਹਨੇ ਬਣਾਏ ਆ? ਗਡਕਰੀ ਸਾਹਿਬ ਨੇ ਬਣਾਏ।
ਉਹ ਜ਼ਮੀਨਾਂ ਨੂੰ ਸੁਧਾਰ ਸਕਦੇ ਆ। ਪਾਣੀ ਲਈ ਵੀ ਜਲ ਉਹਨਾਂ ਨੇ ਮਹਿਕਮਾ ਇੱਕ ਵੱਖਰਾ ਬਣਾਇਆ, ਮਿਨਿਸਟਰ ਬਣਾਇਆ। ਉਹ ਫੁੱਲੀ ਕੰਸਰਨਡ ਨੇ ਇਸ ਧਰਤੀ ਲਈ ਵੀ, ਆਵਾਮ ਲਈ ਵੀ, ਪਾਣੀਆਂ ਲਈ ਵੀ ਤੇ ਜਵਾਨੀਆਂ ਲਈ।
ਪਰ ਤੁਸੀਂ ਇੰਨਾ ਤਾਂ ਮੋਟੇ ਤੌਰ ਤੇ ਸਮਝ ਗਏ ਹੋ ਕਿ 10 ਸਾਲ ਅਸੀਂ ਮੋਦੀ ਸਰਕਾਰ ਦੇ ਦੇਖੇ ਸੈਂਟਰ 'ਚ, ਪੰਜਾਬ ਦੇ ਲੋਕਾਂ ਨੇ ਪੈਰ ਨਹੀਂ ਲੱਗਣ ਦਿੱਤੇ bjp ਦੇ।
ਇਹ ਤਾਂ ਪੰਜਾਬ ਦੀ ਬਦਕਿਸਮਤੀ ਹੈ, ਸੀਟਾਂ ਦੀ ਕਿੱਥੋਂ ਕੀ ਲੈਣਾ। ਬਾਕੀ ਸਟੇਟਾਂ ਦੇਖੋ ਨਾ, ਯੂਪੀ ਕਿੱਥੋਂ ਕਿੱਥੇ ਪਹੁੰਚ ਗਈ, ਕਿੰਨੀ ਸ਼ਾਂਤ ਹੈ।
ਪਰ ਫਿਰ ਪੰਜਾਬ ਦੇ ਲੋਕਾਂ ਨੂੰ ਇੰਨਾ ਵਧੀਆ ਮੈਸੇਜ ਪੰਜਾਬ ਦੇ ਲੋਕਾਂ ਨੂੰ ਕਿਉਂ ਨਹੀਂ ਸਮਝ ਆ ਰਿਹਾ?
ਹਰਿਆਣਾ ਹੁਣ ਦੇਖੋ, ਹਰਿਆਣਾ ਦੇਖੋ, ਹਰਿਆਣਾ ਕੀ ਹਾਲਤ ਹੁੰਦੀ ਸੀ, ਹੁਣ ਉੱਥੇ ਬੇਸ਼ੱਕ ਕਰਨਾਲ ਚਲੇ ਜਾਓ, ਪਾਣੀਪਤ ਚਲੇ ਜਾਓ, ਅੰਬਾਲੇ ਚਲੇ ਜਾਓ, ਕਿਸ ਕਿਸਮ ਦੇ ਪ੍ਰੋਜੈਕਟ ਬਣ ਗਏ ਆ। ਤੇ ਨੁਕਸਾਨ ਤਾਂ ਸਾਡਾ ਹੀ ਹੈ। ਉਹ ਅਮਰੀਕਾ ਵਰਗੇ ਮੁਲਕ, UNO ਵਰਗੇ ਪਲੇਟਫਾਰਮ, ਜੋ ਬਾਈਡਨ, ਟਰੰਪ ਜੈਸੇ ਲੋਕ ਯੂਕੇ ਦੇ ਪ੍ਰਧਾਨ ਮੰਤਰੀ ਨੂੰ ਵੈਕਸੀਨ ਦੇ ਕੇ ਬਚਾ ਰਹੇ ਆ। ਤੇ ਜੇ ਫਿਰੋਜ਼ਪੁਰ ਆਉਂਦੇ ਨੇ, ਕਿੰਨੇ ਪੈਕੇਜ ਲੈ ਕੇ ਉਹ ਆਏ ਸੀ, ਉਦੋਂ ਇਹ ਸਾਰੇ ਮਸਲੇ ਹੱਲ ਹੋ ਜਾਣੇ। ਉਹ ਮਤਲਬ ਮੈਂ ਗਵਾਹ ਹਾਂ।
ਤੇ ਬਿਲਕੁਲ ਮੈਂ ਪਾਰਟੀ ਦੀ ਗੱਲ ਕੀਤੀ।
ਉਹ ਰੋਕਿਆ ਕਿਉਂ? ਕਿਉਂ ਰੋਕਿਆ? ਕਦੀ ਦੇਖਿਆ ਕਿਸੇ ਆਪਣੇ ਪ੍ਰਧਾਨ ਮੰਤਰੀ ਨੂੰ ਇਸ ਤਰ੍ਹਾਂ ਰੋਕਿਆ ਜਾਵੇ?
ਕਾਂਗਰਸ ਵਾਲੇ ਤਾਂ ਉਦੋਂ ਕਹਿੰਦੇ ਸੀ ਕਿ ਇਕੱਠ ਚੰਗਾ ਨਹੀਂ ਹੋਇਆ, ਇਸ ਲਈ ਪਹਿਲਾਂ ਹੀ ਰਿਪੋਰਟ ਮਿਲ ਗਈ ਤੇ ਚਲੇ ਗਏ, ਇਸ ਤਰ੍ਹਾਂ ਕਿਹਾ ਗਿਆ।
ਕਦੇ ਕਾਂਗਰਸ ਖਤਮ ਹੋ ਰਹੀ ਡੇ ਬਾਈ ਡੇ। ਝੂਠ ਦਾ ਪੱਲਾ ਉਹਨਾਂ ਨੇ, ਉਹਨਾਂ ਦੇ ਬਜ਼ੁਰਗਾਂ ਨੇ ਕਿਹਾ ਸੀ ਗਰੀਬੀ ਅਸੀਂ ਖਤਮ ਕਰ ਦਾਂਗੇ, ਖਤਮ ਹੋ ਗਈ ਹੈ। 84 ਦੇ ਦੰਗੇ ਕਰਵਾਏ ਉਹਨਾਂ ਨੇ, ਅਕਾਲ ਤਖਤ ਤੇ ਹਮਲੇ ਕਰਾਏ।
ਪਰ ਪੰਜਾਬ ਦੇ ਲੋਕਾਂ ਨੇ bjp ਨਾਲੋਂ ਕਾਂਗਰਸ ਨੂੰ ਜ਼ਿਆਦਾ ਬਿਹਤਰ ਸਮਝਿਆ ਹੈ। ਅਗਰ ਮੈਂ ਜ਼ਿਆਦਾ ਦੂਰ ਨਾ ਜਾਵਾਂ, ਇਹਨਾਂ 10 ਸਾਲਾਂ 'ਚ ਹੀ ਦੇਖਾਂ।
ਬਦਕਿਸਮਤੀ ਹੈ, ਫਿਰ ਅਸੀਂ ਭੁੱਲ ਜਾਂਦੇ ਹਾਂ ਨਾ ਸਾਡੇ ਨਾਲ ਕੌਣ ਚੰਗਾ, ਚੰਗਾ ਕੌਣ ਹੈ, ਮਾੜਾ। ਐਨਾਲਿਸਿਸ ਤਾਂ ਅਸੀਂ ਕਰਨਾ ਨਾ, ਪੜਤਾਲ ਤਾਂ ਅਸੀਂ ਕਰਨੀ, ਸਾਡੇ ਲਈ ਕੌਣ। ਅਗਰ ਤੁਸੀਂ 5 ਸਾਲ ਲਈ ਦੇ ਕੇ ਤਾਂ ਦੇਖੋ, ਇਹਦੀ ਕਾਇਆ ਕਲਪ ਹੋ ਜਾਏਗੀ ਇਸ ਸਟੇਟ ਦੀ।
ਤੇ ਮੈਂ ਪਾਰਟੀ ਦੀ ਗੱਲ ਕੀਤੀ ਕਿ ਪਾਰਟੀ ਹੋਰ ਹੁੰਦੀ ਤਾਂ ਤੁਹਾਡੇ ਲਈ ਮਾਹੌਲ ਬਿਹਤਰ ਹੁੰਦਾ। ਵੈਸੇ ਗੱਲ ਇਹ ਚੱਲੀ ਸੀ ਕਿ ਤੁਸੀਂ
ਮੈਂ ਜਾਣਦਾ ਸਾਰੀਆਂ ਪਾਰਟੀਆਂ ਨੂੰ, ਸ਼ੁਕਰ ਹੈ ਮੈਂ ਕਿਸੇ ਹੋਰ ਪਾਰਟੀ 'ਚ ਨਹੀਂ।
ਇੱਕ ਪਾਰਟੀ ਅਜੇ ਅਜ਼ਮਾਈ ਨਹੀਂ ਹੈ।
ਮੈਂ ਉਸ ਲੀਡਰ ਦਾ ਆਸ਼ਿਕ ਹਾਂ ਪਾਰਟੀ ਤੋਂ ਇਲਾਵਾ, ਜਿਹਨੇ ਜਦੋਂ ਦੇ ਜੰਮੇ ਇਸ ਮੁਲਕ ਦਾ ਫਿਕਰ ਕਰਦੇ, ਨੇਸ਼ਨ ਦਾ ਫਿਕਰ ਕਰਦੇ, ਇਹਨੂੰ ਬਿਲਡ ਅਪ ਕਰਨਾ ਚਾਹੁੰਦੇ ਆ, ਇਹਨੂੰ ਇੰਟਰਨੈਸ਼ਨਲ ਲੈਵਲ ਤੇ ਦੇਖਣਾ ਚਾਹੁੰਦੇ ਆ।
ਤੁਸੀਂ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਸਾਰਿਆਂ ਦਾ ਹਿੱਸਾ ਰਹਿ ਚੁੱਕੇ, bjp ਦਾ ਹਿੱਸਾ।
ਪ੍ਰਧਾਨ ਮੰਤਰੀ ਜੀ।
ਉਹ ਚਰਚਾ ਇਹ ਚੱਲੀ ਸੀ ਕੁਝ ਦਿਨ ਪਹਿਲਾਂ ਹੀ, ਕੁਝ ਮਹੀਨੇ ਪਹਿਲਾਂ, ਜਦੋਂ ਤੱਕ ਟਿਕਟ ਅਨਾਉਂਸ ਨਹੀਂ ਹੋਈ, ਕਿ ਤੁਸੀਂ ਆਮ ਆਦਮੀ ਪਾਰਟੀ 'ਚ ਜਾ ਸਕਦੇ।
ਉਹ ਤਾਂ ਕਿਸੇ ਮੂਰਖ ਬੰਦੇ ਨੇ, ਉਹ ਤਾਂ ਕਿਸੇ ਵਾਹਿਯਾਤ ਬੰਦੇ ਨੇ। ਸੋਸ਼ਲ ਮੀਡੀਆ ਦਾ ਦੂਜਾ ਨਾਂ ਪਾਗਲਖਾਨਾ ਵੀ ਹੈਗਾ। ਤੁਹਾਡੇ ਵੱਲੋਂ ਮੈਂ ਪਾ ਦਿਆਂ ਕਿ ਕਿਹੜਾ ਚੈਨਲ ਹੈ ਤੁਹਾਡਾ?
Punjab Tak.
ਤੇ ਜੇ ਮੈਂ ਅੱਜ ਪੋਸਟ ਪਾ ਦਾਂ ਕਿ ਬੀਬਾ ਜੀ ਛੱਡ ਰਹੇ ਨੇ Punjab Tak, aaj tak ਛੱਡ ਰਹੇ ਨੇ, ਤੇ ਤੁਸੀਂ ਕਹਿਣਾ ਮੈਂ ਥੋੜੀ ਪਾਈ ਪੋਸਟ, ਲੇਕਿਨ ਲੋਕੀ ਕਹਿੰਦੇ ਹਾਂ ਉਹ ਛੱਡ ਰਹੇ ਸੀ।
ਮਤਲਬ ਮੈਨੂੰ ਕੀ ਪਤਾ ਇਹ ਕਿਹਨੇ ਪਾਈ ਪੋਸਟ। ਮੈਂ ਤਾਂ ਇਹ ਸਾਰੀ ਜ਼ਿੰਦਗੀ ਉਸ ਬੰਦੇ ਦਾ ਦੇਣਾ ਹੀ ਨਹੀਂ ਦੇ ਸਕਦਾ ਜਿਹਨੇ ਪੰਜਾਬੋਂ ਬੁਲਾ ਕੇ ਜਦੋਂ ਸਾਰੀਆਂ ਪਾਰਟੀਆਂ ਨੇ ਡਿਚ ਕੀਤਾ, ਮੈਨੂੰ ਐਮਪੀ ਬਣਾਇਆ, ਫਿਰ ਇੱਕ ਕਮਿਸ਼ਨ ਦਾ ਵਾਈਸ ਚੇਅਰਮੈਨ ਵੀ ਰਿਹਾ, ਮੈਂ ਹੁਣ ICCR ਦਾ ਵੀ ਚੇਅਰਮੈਨ, ਵਾਈਸ ਚੇਅਰਮੈਨ।
ਵੈਸੇ ਭਗਵੰਤ ਮਾਨ ਨਾਲ ਤੁਹਾਡੇ ਅੱਛੇ ਤਾਲੁਕਾਤ ਨੇ, ਅੱਛੇ ਰਿਸ਼ਤੇ ਨੇ ਤੁਹਾਡੇ।
ਤਾਲੁਕਾ ਸਾਰਿਆਂ ਨਾਲ ਮੇਰੇ ਅੱਛੇ ਆ। ਭਗਵੰਤ ਜੀ ਤਾਂ ਆਰਟਿਸਟ ਹੈ ਨਾ।
ਕਦੀ ਉਹਨਾਂ ਨੇ ਫਿਰ ਨਹੀਂ, ਕਦੀ ਫਿਰ ਐਸੇ ਉਹਨਾਂ ਨੇ ਟਿਕਟ ਦੀ ਆਫਰ ਜਾਂ ਕਿਹਾ ਕਿ ਆਮ ਆਦਮੀ ਪਾਰਟੀ ਚ ਆ ਜਾਓ, ਕਦੇ ਤਾਂ ਕਿਹਾ ਹੋਏਗਾ।
ਨਹੀਂ, ਮੈਨੂੰ ਟਿਕਟ ਦੀ ਆਫਰ ਨਹੀਂ ਕੋਈ ਕਰ ਸਕਦਾ।
ਅੱਛਾ, ਵੈਸੇ ਪਾਰਟੀ ਚ ਕਿਹਾ ਕਦੀ ਕਿ ਆ ਜਾਓ?
ਪਾਰਟੀ ਚ ਆਉਣ ਲਈ ਇਸ ਲਈ ਨਹੀਂ ਕਹਿੰਦੇ, ਉਹ ਕਹਿੰਦੇ ਪੱਕਾ ਬੰਦਾ। ਅਕਾਲੀਆਂ ਨੇ ਟਿਕਟ ਕੱਟੀ ਸੀ, ਮੈਂ 5 ਸਾਲ ਫੇਰ ਲਾਏ ਸੀ।
ਹੂੰ
ਕਾਂਗਰਸ ਨੇ ਰਾਜ ਸਭਾ ਮੇਰੇ ਡਿਚ ਕੀਤਾ ਸੀ, ਮੈਂ ਫਿਰ ਕੰਪੇਨ ਕੀਤੀ ਸੀ। ਮੈਂ ਉਹ ਬੰਦਾ ਨਹੀਂ ਟਿਕਟ ਤੋਂ ਰੁੱਸ ਕੇ ਪਾਰਟੀ ਛੱਡਾਂਗਾ। ਹਾਂ, ਮੇਰੀ ਡਿਗਨਿਟੀ ਨੂੰ ਸੱਟ ਮਾਰੇ, ਮੈਨੂੰ ਕੋਈ ਇਸ ਤਰ੍ਹਾਂ ਦਾ ਬਿਹੇਵ ਕਰੇ, ਫਿਰ ਇੱਕ ਸੈਕਿੰਡ 'ਚ ਮੈਂ ਛੱਡ ਦੂੰਗਾ।
ਹੂੰ ਆਮ ਆਦਮੀ ਪਾਰਟੀ ਨੇ ਕਦੀ ਆਫਰ ਨਹੀਂ ਕੀਤਾ।
ਨਹੀਂ, ਮੈਨੂੰ ਉਹਨਾਂ ਨੂੰ ਪਤਾ ਬੰਦਾ ਪੱਕਾ ਹੀ ਬਹੁਤ ਹੈ।
ਹੂੰ
ਕੱਚੇ ਬੰਦਿਆਂ ਨੂੰ ਆਫਰ ਆਉਂਦੀ ਹੁੰਦੀ ਹੈ। ਉੱਦਾਂ ਅਸੀਂ ਗੱਲ ਕਰਦੇ ਹਾਂ, ਮੇਰੇ ਇੰਨਾ ਮੁਹੱਬਤ ਹੈ ਉਹਨਾਂ ਨਾਲ, ਉਹ ਇੰਨਾ ਅਦਬ ਵਾਲਾ ਬੰਦਾ ਪਿਆਰਾ।
ਹੂੰ ਤੇ ਸਹੀ ਚਲਾ ਰਹੇ ਨੇ ਸਰਕਾਰ 2022 ਚ?
ਹੈਂ,
ਸਹੀ ਸਰਕਾਰ ਚਲਾ ਰਹੇ ਨੇ ਭਗਵੰਤ ਮਾਨ?
ਇਹ ਹੁਣ ਲੋਕ ਦੱਸਣਗੇ।
ਤੁਸੀਂ ਵੀ ਤਾਂ ਐਨਾਲਿਸਿਸ ਕੀਤਾ, ਪੰਜਾਬ ਚ ਆਏ ਹੋ, ਲੋਕਾਂ ਨਾਲ ਗੱਲਬਾਤ ਕਰ ਰਹੇ ਹੋ।
ਨਹੀਂ, ਮੈਨੂੰ ਅਜੇ ਥੋੜੇ ਦਿਨ ਹੀ ਹੋਏ।
ਲੋਕ ਕੀ ਕਹਿ ਰਹੇ ਨੇ, ਵਾਅਦੇ ਪੂਰੇ ਕਰ ਦਿੱਤੇ?
ਲੋਕ ਹੀ ਹੁਣ ਦੇਖਣਗੇ ਨਾ, ਹੁਣ ਪਤਾ ਲੱਗ ਜਾਊਗਾ ਪਹਿਲੀ ਤਰੀਕ ਨੂੰ।
ਹੂੰ
ਜੇ ਤਾਂ ਵਾਅਦੇ ਪੂਰੇ ਕੀਤੇ ਹੋਏ ਤਾਂ ਅਕਸਰੀਅਤ ਲੈ ਜਾਣਗੇ, ਉਸੇ ਤਰ੍ਹਾਂ ਮੈਂਡੇਟ ਮਿਲ ਜਾਏਗਾ।
ਹੂੰ
ਨਾ ਕੀਤੇ ਹੋਏ ਤਾਂ ਨਹੀਂ ਮਿਲੇਗਾ। ਸਿੱਧੀ ਗੱਲ ਹੈ, ਮੈਂ ਕਿਉਂ ਨੁਕਸ ਕੱਢਾਂ?
ਤੇ ਜਿੱਤ ਨੂੰ ਲੈ ਕੇ ਤੁਸੀਂ ਕਿੰਨੇ ਕੁ ਯਕੀਨੀ ਹੋ ਇਸ ਵਾਰ?
ਮੈਂ 100% ਯਕੀਨੀ ਹਾਂ। ਜਿੱਥੇ ਜਿੱਦਾਂ ਮਤਲਬ ਮੈਨੂੰ ਲੋਕੀ ਮੁਹੱਬਤ ਕਰਦੇ ਨੇ, ਉਹਨਾਂ ਨੂੰ ਪਤਾ ਕਮ ਸੇ ਕਮ ਝੂਠ ਤਾਂ ਨਹੀਂ ਬੋਲਦਾ। ਕਮ ਸੇ ਕਮ ਇੰਨੇ ਸਾਲ ਹੋ ਗਏ, ਕਿਸੇ ਨੇ ਇਹ ਤਾਂ ਨਹੀਂ ਕਿਹਾ ਇਹਨੇ 1 ਰੁਪਈਆ ਖਾਧਾ ਸਿਆਸਤ 'ਚ, ਕਰਪਸ਼ਨ 'ਚ। ਕਦੀ ਮੇਰਾ ਨਾਂ ਆਇਆ ਕਦੀ ਜ਼ਿੰਦਗੀ 'ਚ? ਸਾਰਾ ਕੁਝ ਵਿਕਿਆ ਹੀ ਹੈ, ਸਾਰਾ ਕੁਝ ਮੇਰਾ ਵਿਕਿਆ ਹੀ ਹੈ, ਮੈਂ ਬਣਾਇਆ ਤਾਂ ਕੱਖ ਨਹੀਂ।
ਤੇ ਕਦੀ ਦਿੱਲੀ ਵਾਲਿਆਂ ਨੇ ਤੁਹਾਨੂੰ ਜਿਤਾ ਦਿੱਤਾ, ਪੰਜਾਬ ਵਾਲਿਆਂ ਤੋਂ ਵੀ ਉਮੀਦ ਹੈ ਜਿਤਾ ਦੇਣਗੇ ਤੁਹਾਨੂੰ?
ਪੱਕੀ ਉਮੀਦ ਹੈ। ਪੰਜਾਬੀ ਬੜੇ ਪਿਆਰੇ ਆ, ਉਹਨਾਂ ਨੂੰ ਸਮਝ ਲੱਗ ਗਈ ਨਾ ਹੁਣ ਕਿ ਬੰਦਾ ਟ੍ਰੇਨਿੰਗ ਵੀ ਲੈ ਕੇ ਆਇਆ।
ਹੂੰ ਹੂੰ
ਬਾਕੀਆਂ ਨੇ ਇੱਥੋਂ ਲੈ ਕੇ ਜਾਣਾ ਉਧਰ, ਮੈਂ ਉਧਰੋਂ ਲੈ ਕੇ ਆਉਣਾ ਇੱਧਰ। ਨਾਲੇ ਲੋਕਾਂ ਨੂੰ ਵੀ ਪਤਾ ਲੱਗ ਗਿਆ ਐਮਪੀ ਉਹ ਹੋਣਾ ਚਾਹੀਦਾ ਉਸ ਪਾਰਟੀ ਦਾ ਜਿਸ ਪਾਰਟੀ ਦੀ ਸੈਂਟਰ 'ਚ ਸਰਕਾਰ ਹੋਵੇ। Without any kind of delay ਫਿਰ ਫਟਾਫਟ ਇੱਥੇ ਪ੍ਰੋਜੈਕਟ ਚਾਲੂ ਹੋ ਜਾਣਗੇ। ਇੱਕ ਮੰਗਣਾ ਹੁੰਦਾ, ਇੱਕ ਉਹਨਾਂ ਨੇ ਪਹਿਲਾਂ ਹੀ ਇਹ ਕਿਹਾ ਕਿ ਤੂੰ ਜਾ ਕੇ ਲੜ, ਜਿੱਤ ਔਰ ਸਾਰੇ ਪ੍ਰੋਜੈਕਟ ਵਾਅਦਾ ਕਰ ਔਰ ਸਿੱਧੀ ਹੌਟਲਾਈਨ ਵਾਂਗੂ ਗੱਲ ਕਰੀ ਮੇਰੇ ਨਾਲ।
ਹੂੰ ਕਰਮਜੀਤ ਅਨਮੋਲ ਨਾਲ ਕਿਵੇਂ ਦਾ ਮੁਕਾਬਲਾ ਹੈ?
ਬਹੁਤ ਵਧੀਆ, ਛੋਟਾ ਭਾਈ ਆ।
ਤੇ ਮਿਲੇ ਜਦੋਂ ਟਿਕਟ ਉਹਨਾਂ ਦੀ ਵੀ ਅਨਾਉਂਸ ਹੋਈ, ਕਦੀ ਗੱਲਬਾਤ ਹੋਈ?
ਹਾਂ, ਮੈਂ ਗੁੱਡ ਲੱਕ ਕਿਹਾ ਸੀ।
ਹੂੰ ਤੇ
ਹਾਂ, ਮੈਂ ਉਹਨਾਂ ਕਿਹਾ, "Wish you all the best."
ਹੂੰ ਤੇ ਬਿਲਕੁਲ ਤੁਸੀਂ ਪੰਜਾਬ ਦੀ ਆਪਾਂ ਗੱਲ ਕਰਦੇ ਤੇ ਜਦੋਂ ਵਿਰੋਧ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਤੇ ਸਿੰਗਿੰਗ ਕਰੀਅਰ ਤੁਹਾਡਾ ਇੰਨਾ ਵਧੀਆ, ਇੰਨਾ ਸ਼ਾਨਦਾਰ ਰਿਹਾ ਹੈ, ਪੋਲੀਟੀਕਲ ਕਰੀਅਰ 'ਚ ਅਸੀਂ ਦੇਖਿਆ ਕਿ ਤੁਹਾਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੇ ਕਿਹਨੂੰ ਚੁਣੋਗੇ ਤੇ ਕਦੀ ਮਨ ਹੋਇਆ ਕਿ ਮੈਂ ਸਿਆਸਤ ਛੱਡਦਾ?
ਨਹੀਂ, ਹੁਣ ਨਹੀਂ ਛੱਡਣੀ।
ਪਹਿਲਾਂ ਤਾਂ ਅਸੀਂ ਸੁਣਦੇ ਸੀ ਤੁਸੀਂ ਤੌਬਾ ਕਰ ਦਿੱਤੀ ਸੀ ਇੱਕ ਵਾਰ।
ਹੁਣ ਉਹਨੇ ਇੱਕ ਵਾਰੀ ਕੀਤੀ, ਜਦੋਂ ਹਾਰ ਗਿਆ ਸੀ, ਫਰਸਟ੍ਰੇਟਡ ਹੋ ਗਿਆ ਸੀ ਮੈਂ। ਫਿਰ ਮੈਨੂੰ ਪਤਾ ਲੱਗਾ ਕਿ ਬਹੁਤ ਵੱਡੇ ਵੱਡੇ ਬੰਦੇ, ਇਬਰਾਹਿਮ ਲਿੰਕਨ 6 ਵਾਰੀ ਹਾਰਿਆ, ਹਰ ਫਰੰਟ ਤੇ ਹਾਰਿਆ, ਈਵਨ ਉਹਦੀ ਗਰਲਫ੍ਰੈਂਡ ਛੱਡ ਗਈ ਸੀ। ਮੈਂ 6 ਵਾਰੀ ਹਾਰ ਜਾ, ਮੇਰੀ ਗਰਲਫ੍ਰੈਂਡ ਨਾਲ ਹੋਵੇ, ਮੈਂ ਭਾਵੇਂ 600 ਵਾਰੀ ਹਾਰ ਸਕਦਾ, ਜੇ ਉਹ ਵੀ ਛੱਡ ਜਾਏ ਫਿਰ ਮੈਂ ਮਰ ਜਾਊਂਗਾ। ਤਾਂ ਉਹ ਬੰਦਾ ਦੇਖੋ ਫਿਰ ਜਿੰਦਾ ਰਿਹਾ, ਫਿਰ ਬਣਿਆ ਪ੍ਰੈਜ਼ੀਡੈਂਟ।
ਤੇ ਪਰਿਵਾਰ ਆ ਰਹੇ ਪ੍ਰਚਾਰ ਕਰਨ, ਬੇਟੇ ਆਣਗੇ ਤੁਹਾਡੇ ਪ੍ਰਚਾਰ ਕਰਨ ਇੱਥੇ ਫਰੀਦਕੋਟ 'ਚ?
ਹਾਂਜੀ, ਉਹ ਤਾਂ ਜਦੋਂ ਮਰਜ਼ੀ ਆਉਣਗੇ।
ਹੂੰ
ਉਹ ਤਾਂ ਮੈਂ ਉਹਨਾਂ ਨੂੰ ਅਜੇ ਮੈਂ ਕਿਹਾ ਪ੍ਰੋਗਰਾਮ ਸ਼ੁਰੂ ਹੋ ਲੈਣ ਦਿਓ, ਅਜੇ ਤਾਂ ਜ਼ਿਆਦਾ ਵਰਕਰਸ ਨੂੰ ਮਿਲੇ ਆ, ਹੁਣ ਕੀਤੇ ਪ੍ਰੋਗਰਾਮ ਸ਼ੁਰੂ।
ਹੂੰ ਹੂੰ
ਵਾਢੀਆਂ ਵੂਢੀਆਂ ਦੇ ਦਿਨ ਸੀਗੇ, ਮੈਂ ਕਿਹਾ ਥੋੜ੍ਹੇ ਫ੍ਰੀ ਹੋ ਲੈਣ ਲੋਕ।
ਹੂੰ ਹੂੰ ਤੇ ਮੰਨਿਆ ਤੁਹਾਡਾ ਗਲਾ ਥੋੜਾ ਬੈਠਾ ਹੋਇਆ, ਲਗਾਤਾਰ ਤੁਸੀਂ ਪ੍ਰਚਾਰ ਕਰ ਰਹੇ ਹੋ, ਪਰ ਦਰਸ਼ਕਾਂ ਦੇ ਲਈ ਤੁਸੀਂ ਥੋੜਾ ਜਿਹਾ ਅਗਰ ਗਾ ਕੇ ਕੁਝ ਸੁਣਾ ਦਿਓ।
ਉਹ ਮੈਂ ਹੁਣ ਥੋੜ੍ਹਾ, ਤੁਸੀਂ ਆਪ ਹੀ ਕਿਹਾ ਅੱਜ ਮਜ਼ਾ ਨਹੀਂ ਆਏਗਾ, ਥੋੜ੍ਹਾ ਉਹ ਮੈਂ ਠੰਡਾ ਪਾਣੀ ਹੁਣੇ ਪੀ ਲਿਆ, ਪ੍ਰਚਾਰ ਨਾਲ ਨਹੀਂ, ਮੈਂ ਉਹ ਬਰਫ਼ ਵਾਲਾ ਪਾਣੀ ਪੀ ਲਿਆ, ਹੁਣ ਠੀਕ ਹੋ ਜਾਏਗਾ।
ਹੂੰ ਹੂੰ ਦੋ ਲਾਈਨਾਂ ਅਗਰ ਤੁਸੀਂ। ਹੂੰ।
ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਦਾ ਫੁੱਲ ਖਿੜੇਗਾ। ਦਿੱਲੀਓਂ ਆ ਗਿਆ ਸੁਨੇਹਾ, ਮੈਂ ਤੇ ਆ ਗਿਆ ਸੁਨੇਹਾ ਲੈ ਕੇ ਮੋਦੀ ਦਾ, ਕਮਲ ਦਾ ਫੁੱਲ ਖਿੜੇਗਾ। ਅੱਜ ਇੰਨਾ ਹੀ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ।
Thank you ਜੀ, thank you.
ਸੋ ਫਰੀਦਕੋਟ ਤੋਂ bjp ਦੇ ਉਮੀਦਵਾਰ ਜਿੱਤ ਨੂੰ ਲੈ ਕੇ ਕਹਿ ਰਹੇ ਨੇ, ਪੂਰੇ ਯਕੀਨੀ ਨੇ, ਕਹਿ ਰਹੇ ਨੇ ਕੇਂਦਰ 'ਚ ਵੀ bjp ਦੀ ਸਰਕਾਰ ਤੇ ਪੰਜਾਬ 'ਚ ਵੀ ਇਸ ਵਾਰ bjp ਦੇ ਜੋ ਉਮੀਦਵਾਰ ਨੇ ਜਿੱਤ ਦਰਜ ਕਰਨਗੇ। ਬਾਕੀ ਤੁਸੀਂ ਇਹਨਾਂ ਦੇ ਗੱਲਾਂ ਨਾਲ ਕਿੰਨੇ ਸਹਿਮਤ ਹੋ, ਕਿੰਨਾ ਵਿਸ਼ਵਾਸ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਕਿਵੇਂ ਦਾ ਮੁਕਾਬਲਾ ਫਰੀਦਕੋਟ 'ਚ ਰਹਿ ਸਕਦਾ ਉਸ ਬਾਰੇ ਵੀ ਤੁਸੀਂ ਜ਼ਰੂਰ ਕਮੈਂਟ ਕਰੋ। ਦੇਖਦੇ ਰਹੋ Punjab Tak. ਕੈਮਰਾ ਪਰਸਨ ਕੋਇਲ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਫਰੀਦਕੋਟ।